ਇਸ ਵੇਲੇ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿਸਾਨ ਤਿਆਰੀ ਕਰ ਰਹੇ ਨੇ, ਕਿਉਂਕਿ ਅੱਜ 5 ਵਰ੍ਹੇ ਹੋ ਜਾਣੇ ਨੇ ਕਿਸਾਨ ਅੰਦੋਲਨ ਨੂੰ ਲੈ ਕੇ, ਤੇ ਇਸ ਦੇ ਨਾਲ ਹੀ ਕੁਝ ਮੰਗਾਂ ਨੇ, ਉਹਨਾਂ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ।
10 ਵਜੇ ਇੱਥੇ ਟਾਈਮ ਹੁੰਦਾ।
ਲੱਖੋਵਾਲ ਸਾਹਿਬ ਮੇਰੇ ਨਾਲ ਮੌਜੂਦ ਨੇ। ਲੱਖੋਵਾਲ ਸਾਹਿਬ, ਇਸ ਵਕਤ ਕੌਮੀ ਪੱਧਰ ਤੇ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ, ਦੂਜੇ ਪਾਸੇ ਅੱਜ ਤੁਸੀਂ ਚੰਡੀਗੜ੍ਹ ਦੇ ਵਿੱਚ ਕਿਸਾਨ ਅੰਦੋਲਨ ਦਾ ਦਿਵਸ ਮਨਾ ਰਹੇ ਹੋ, ਕਿਵੇਂ ਕਿ ਤੇ ਮੁੱਖ ਮੰਗਾਂ ਕੀ ਨੇ?
ਅਸੀਂ 5 ਸਾਲ ਹੋ ਗਏ ਸਾਨੂੰ ਅੰਦੋਲਨ ਲੜ ਕੇ ਆਇਆਂ ਨੂੰ, ਤੇ ਅੰਦੋਲਨ 'ਚ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਸੀ। ਉਹਦੀ ਵਰ੍ਹੇਗੰਢ ਅਸੀਂ ਕਈ ਸਟੇਟਾਂ 'ਚ ਵੀ ਮਨਾ ਰਹੇ ਹਾਂ। ਜਿਹੜਾ Punjab ਦੇ ਐਸਕੇਐਮ ਨੇ ਫੈਸਲਾ ਚੰਡੀਗੜ੍ਹ ਮਨਾਉਣਾ, ਉਹ ਚੰਡੀਗੜ੍ਹ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ, ਕਿਉਂਕਿ ਅਸੀਂ ਸ਼ਾਂਤੀ ਪਸੰਦ ਲੋਕ ਹਾਂ, ਸ਼ਾਂਤੀਪੂਰਵਕ ਅਸੀਂ ਮਨਾਉਂਦੇ ਹਾਂ, ਤੇ ਉਹ ਅਸੀਂ ਆ ਗਰਾਊਂਡ ਲੈ ਕੇ ਇੱਥੇ ਅਸੀਂ ਜਿਹੜੇ 12 ਵਜੇ ਸਟੇਜ ਸ਼ੁਰੂ ਕਰਾਂਗੇ, 3 3:30 ਵਜੇ ਤੱਕ ਅਸੀਂ ਇਹ ਆਪਦੀ ਵਰ੍ਹੇਗੰਢ ਮਨਾਵਾਂਗੇ। ਉਹਦੇ 'ਚ ਅਸੀਂ ਆਗਰਾਹ ਕਰਨ ਆਏ ਹਾਂ ਸੈਂਟਰ ਸਰਕਾਰ, ਕੇਂਦਰ ਸਰਕਾਰ ਨੂੰ ਤੇ Punjab ਸਰਕਾਰ ਵੀ ਸਾਡੀਆਂ ਮੰਗਾਂ ਨੇ, ਇਹਨਾਂ ਤੇ ਫੌਰੀ ਤੌਰ ਤੇ ਤੁਸੀਂ ਧਿਆਨ ਦਿਓ, ਕਿਉਂਕਿ ਸੈਂਟਰ ਵੀ ਜਿਹੜਾ ਬਿੱਲ ਲੈ ਕੇ ਆ ਰਿਹਾ ਬਿਜਲੀ ਸੋਧ ਬਿੱਲ, ਉਹ ਇਕੱਲੇ ਕਿਸਾਨਾਂ ਨਾਲ ਨਹੀਂ ਹੋ ਰਿਹਾ, ਹਰੇਕ ਬੰਦੇ ਨੂੰ, ਹਰੇਕ ਦੇ ਜਿਹਦੇ ਮੀਟਰ ਲੱਗਿਆ, ਜਿਹੜਾ ਬਿਜਲੀ ਬਾਲਦਾ ਉਹਨੂੰ ਪ੍ਰਭਾਵਿਤ ਕਰੂਗਾ। ਪਹਿਲਾਂ ਥੋੜ੍ਹਾ ਚਿਰ ਇਹ ਬਿਜਲੀ ਸਸਤੀ ਦੇ ਦੇਣਗੇ, ਉਦੋਂ ਬਾਅਦ ਇਹ ਡੇਢੇ ਦੁੱਗਣੇ ਰੇਟ ਤੇ, ਜਿਵੇਂ ਜੀਓ ਨਾਲ ਕੀਤਾ ਆਪਣੇ ਨਾਲ, ਉਵੇਂ ਹੀ ਤੁਹਾਡੇ ਨਾਲ ਹੋਣੀ ਆ। ਤੇ ਬਿੱਲ ਪਹਿਲਾਂ ਲਏ ਜਾਣਗੇ ਤੇ ਕੋਈ ਤੁਹਾਡੀ ਸੁਣਵਾਈ ਨਹੀਂ ਹੋਊ, ਤੇ ਜਿਹੜੀਆਂ ਆਹ ਸਰਕਾਰਾਂ ਨੇ ਤੁਹਾਡੀਆਂ ਜ਼ਮੀਨਾਂ ਵੇਚ ਜਾਣਗੀਆਂ ਬਿਜਲੀ ਬੋਰਡ ਦੀਆਂ, ਥਰਮਲ ਪਲਾਂਟ ਵਿਕ ਜਾਣਗੇ, ਆਪਦੇ ਪੈਸੇ ਕਮਾ ਲੈਣਗੇ। ਦੋ ਹੀ ਸਰਕਾਰਾਂ ਰਲ ਕੇ ਇਹ ਕੰਮ ਕਰ ਲਈਆਂ ਨੇ। ਦੂਜਾ ਸਾਡਾ ਕਿਰਤ ਕਾਨੂੰਨ ਜਿਹੜਾ ਬਣਾਈ ਜਾ ਰਹੀ ਆ ਸੈਂਟਰ ਸਰਕਾਰ, ਉਹ ਵੀ ਵੱਡੀ ਕਿਰਤੀਆਂ ਨਾਲ ਵੱਡੀ ਧੋਖੇਬਾਜ਼ੀ ਆ, ਉਹਦਾ ਵਿਰੋਧ ਕਰਦੇ ਆ। ਤੀਜੀ ਐਮਐਸਪੀ ਦੀ ਸਾਡੀ ਲੜਾਈ ਆ, ਕਰਜ਼ਿਆਂ ਦੀ ਲੜਾਈ ਆ ਇਹ ਸੈਂਟਰ ਸਰਕਾਰ ਨਾਲ ਤੇ Punjab ਸਰਕਾਰ ਨਾਲ ਜਿਹੜੀ ਹੜ੍ਹਾਂ ਦੀ, ਤੇ ਕੇਂਦਰ ਸਰਕਾਰ ਨੇ ਵੀ 1600 ਕਰੋੜ ਅਨਾਉਂਸ ਕੀਤਾ ਸੀ, ਉਹਦੇ ਚੋਂ ਵੀ ਸਾਨੂੰ ਪੈਸਾ ਨਹੀਂ ਮਿਲਿਆ। Punjab ਸਰਕਾਰ ਨੇ ਵੀ ਬੜੇ ਥੋੜ੍ਹੇ ਪੈਸੇ ਦਿੱਤੇ ਆ, ਇਹ ਵੀ 20,000 ਇੱਕ ਬੰਦੇ ਨੂੰ ਮਿਲਿਆ, ਉਹ ਵੀ ਥੋੜ੍ਹੇ ਬੰਦਿਆਂ ਨੂੰ ਮਿਲਿਆ। ਅਸੀਂ ਕਿ 70,000 ਦੀ ਮੰਗ ਕੀਤੀ ਸੀ। ਦੂਸਰਾ ਸਾਡਾ ਝੋਨਾ ਘੱਟ ਨਿਕਲਿਆ, ਉਹਦੇ 'ਚ ਇੱਕ ਤਾਂ ਜਿਹੜੀ ਆ ਬਰਸਾਤਾਂ ਦੀ ਮਾਰ ਪਈ ਹੈ, ਇੱਕ ਜਿਹੜਾ ਯੂਨੀਵਰਸਿਟੀ ਨੇ ਕੁਛ 30 31 ਝੋਨਾ ਦਿੱਤਾ ਵੀ ਇਹੀ ਸਿਫਾਰਿਸ਼ ਕਰਤਾ ਉਹ ਲਾਓ, ਉਹ ਸਾਡਾ ਬਿਲਕੁਲ 8-10 ਕੁਇੰਟਲ ਤੇ ਹੀ ਰਹਿ ਗਿਆ। ਉਹਦੇ ਤੇ ਦੁਬਾਰਾ ਇਹਨਾਂ ਨੂੰ ਸੋਚਣਾ ਚਾਹੀਦਾ ਸੀ। ਉਹਦੇ ਤੇ ਬੋਨਸ ਮੰਗਦੇ ਵੀ 500 ਰੁਪਏ ਪ੍ਰਤੀ ਕੁਇੰਟਲ ਵੀ ਸਾਨੂੰ ਉਹਦਾ ਜਿਹੜਾ ਸਾਨੂੰ ਬੋਨਸ ਦਿੱਤਾ ਜਾਵੇ। ਦੂਜਾ ਗੰਨੇ ਦਾ ਰੇਟ ਅਜੇ ਤੱਕ ਸਰਕਾਰ ਨੇ, Punjab ਸਰਕਾਰ ਨੇ ਅਨਾਉਂਸ ਕਰਨਾ ਹੁੰਦਾ, ਨਹੀਂ ਅਨਾਉਂਸ ਕੀਤਾ। ਉਹ ਅਸੀਂ ਕਹਿੰਦੇ 500 ਰੁਪਏ ਪ੍ਰਤੀ ਕੁਇੰਟਲ ਅੱਜੇ ਅਨਾਉਂਸ ਕਰੇ, ਨਹੀਂ ਉਹਦੇ ਲਈ ਵੀ ਕੱਲ੍ਹ ਤੋਂ ਸੰਘਰਸ਼ ਅਸੀਂ ਸ਼ੁਰੂ ਕਰਾਂਗੇ,
ਅੱਛਾ, ਨਹੀਂ, ਐਮਐਸਪੀ ਦੀ ਮੰਗ ਤਾਂ ਦੇਖੋ 5 ਸਾਲ ਤੋਂ ਚੱਲੀ ਆ ਰਹੀ ਹੈ, ਫਿਰ ਵੀ ਅਜੇ ਤੱਕ ਇੰਨੀਆਂ ਮੀਟਿੰਗਾਂ ਵੀ ਹੋਈਆਂ, ਤੇ ਲੱਗਦਾ ਕਿ ਫਿਰ ਉਹੋ ਜਿਹਾ ਹੱਲਾ ਬੋਲ ਕਿਸਾਨਾਂ ਨੂੰ ਕਰਨਾ ਪਏਗਾ।
ਕਿਉਂਕਿ ਐਮਐਸਪੀ ਦੀ ਜਿਹੜੀ ਮੰਗ ਹੈ ਇਹ ਸਾਰੇ ਦੇਸ਼ ਦੀ ਮੰਗ ਹੈ।
ਹੂੰ
ਸਾਨੂੰ ਸਾਰੇ ਦੇਸ਼ ਦੀਆਂ ਸਟੇਟਾਂ ਨੂੰ ਇਕੱਠੇ ਹੋਣਾ ਪਊਗਾ।
ਜੀ
ਅਸੀਂ ਲਾਮਬੰਦ ਲੱਗੇ ਹੋਏ ਹਾਂ ਕਰਨ, ਜਿਵੇਂ ਹਰਿਆਣਾ, ਯੂਪੀ ਸਾਡੇ ਨਾਲ, 8-10 ਸਟੇਟਾਂ ਸਾਡੇ ਨਾਲ ਜਿੰਨਾ ਚਿਰ ਨਹੀਂ ਆਉਂਦੀਆਂ ਦਿੱਲੀ ਦੇ ਆਲੇ ਦੁਆਲੇ ਦੀਆਂ ਸਾਰੀਆਂ ਸਟੇਟਾਂ ਨੂੰ, ਓਨਾ ਚਿਰ ਦਿੱਲੀ 'ਚ ਅਸੀਂ ਅੰਦੋਲਨ ਨਹੀਂ ਕਰਾਂਗੇ। ਅਸੀਂ ਅੱਗੇ ਜਿਵੇਂ ਗਲਤੀ ਸਾਡੇ ਵੀਰਾਂ ਨੇ ਕੀਤੀ ਹੈ, ਇੱਕ ਇਕੱਲਾ Punjab ਦਾ ਅੰਦੋਲਨ ਨਹੀਂ ਬਣਾਵਾਂਗੇ, ਕਿਉਂਕਿ ਐਮਐਸਪੀ ਸਾਰੇ ਦੇਸ਼ ਨੂੰ ਚਾਹੀਦੀ ਆ। ਅਸੀਂ ਉਹਨਾਂ ਨੂੰ ਇਕੱਠਾ ਕਰਕੇ ਦਿੱਲੀ ਨਾਲ ਅੰਦੋਲਨ ਕਰਾਂਗੇ ਤੇ Punjab ਸਰਕਾਰ ਨਾਲ ਸਾਡੀ ਤਿਆਰੀ ਆ, 2-4 ਮਹੀਨੇ ਦੇ ਵਿੱਚ ਅਸੀਂ Punjab ਸਰਕਾਰ ਨੂੰ ਟਾਈਮ ਦੇਵਾਂਗੇ ਵੀ ਸਾਡੀਆਂ ਮੰਗਾਂ ਅੱਜ ਤੋਂ 3 ਸਾਲ ਪਹਿਲਾਂ ਜਿਹੜੀਆਂ ਮੰਗੀਆਂ ਘੱਟੋ ਘੱਟ ਉਹੀ ਲਾਗੂ ਕਰ ਦਿਓ।
ਹੂੰ
ਉਹ ਲਾਗੂ ਕਰੇ, ਨਹੀਂ Punjab ਸਰਕਾਰ ਨਾਲ ਅਸੀਂ 2-4 ਮਹੀਨੇ ਦੇ ਵਿੱਚ ਅੰਦੋਲਨ ਕਰਾਂਗੇ।
ਅੱਛਾ, ਕਿ ਉੱਥੇ Punjab ਯੂਨੀਵਰਸਿਟੀ ਦੇ ਵਿੱਚ ਰਾਤ ਹੀ ਮੇਰੀ ਕਾਫੀ ਉੱਥੇ ਸਟੂਡੈਂਟ ਲੀਡਰਾਂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਕਿ ਜੋ ਸਥਿਤੀ ਚੱਲ ਰਹੀ ਆ, ਜੋ 28 ਅਕਤੂਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਤੇ ਤੁਸੀਂ ਉੱਧਰ ਵੀ ਜਾਓਗੇ, ਗੱਲਬਾਤ ਕਰੋਗੇ ਵਿਦਿਆਰਥੀਆਂ ਨਾਲ?
ਅਸੀਂ ਪਹਿਲਾਂ ਵੀ ਸਾਥ ਦਿੱਤਾ, ਜਿੱਦਣ ਪਹਿਲੇ ਦਿਨ ਵਿਦਿਆਰਥੀਆਂ ਨੇ ਸੱਦਿਆ ਯੂਨੀਵਰਸਿਟੀ, ਅਸੀਂ ਵੀ ਉਦੋਂ ਜਥਾ ਲੈ ਕੇ ਗਏ ਆ। ਮੈਨੂੰ ਇੱਥੇ ਮੈਕਸ ਹਸਪੀਟਲ ਕੋਲ ਰੋਕ ਲਿਆ ਸੀ।
ਜੀ ਬਿਲਕੁਲ।
500 ਬੰਦੇ ਦਾ ਜਥਾ ਸੀ। ਅਸੀਂ ਉਹ ਬੈਰੀਕੇਡ ਤੋੜ ਕੇ ਮੈਂ 9 ਕਿਲੋਮੀਟਰ ਤੁਰ ਕੇ ਯੂਨੀਵਰਸਿਟੀ ਪਹੁੰਚਿਆ ਸੀ। ਉੱਥੇ ਉਹਨਾਂ ਦੀ ਸਟੇਜ ਤੇ ਬੋਲ ਕੇ ਵੀ ਆਏ ਸੀ। ਪਿਛਲੇ ਦਿਨੀ ਪਰਸੋਂ ਜੋ ਉੱਥੇ ਮੀਟਿੰਗ ਹੋਈ, ਉਹਦੇ 'ਚ ਵੀ ਸਾਡੀ ਇੱਕ 3 ਮੈਂਬਰੀ ਅਸੀਂ ਕਮੇਟੀ ਬਣਾਤੀ ਐਸਕੇਐਮ ਨੇ, ਉਹ ਕਮੇਟੀ ਵੀ ਜਾ ਕੇ ਆਈ ਆ ਤੇ ਸਾਡਾ ਬਾਹਰੋਂ ਸਾਥ ਪੂਰਾ। ਜਦ ਸਾਨੂੰ ਆਵਾਜ਼ ਮਾਰਨਗੇ, ਅਸੀਂ ਉਹਨਾਂ ਨਾਲ ਵੀ ਹਾਜ਼ਰ ਹੋਵਾਂਗੇ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਕਿਉਂ ਉਹਨਾਂ ਦੀ ਪੜ੍ਹਾਈ ਖਰਾਬ ਕਰਦੇ ਹੋ, ਇਹ ਨੋਟੀਫਿਕੇਸ਼ਨ ਫੌਰੀ ਤੌਰ ਤੇ ਲਾਗੂ ਕਰੋ।
ਜੀ, ਤੇ ਇਸ ਤੋਂ ਇਲਾਵਾ ਤੁਹਾਡੀ ਅੱਗੇ ਸ਼ਾਮ ਦੀ ਰੂਪਰੇਖਾ ਕੱਲ੍ਹ ਤੋਂ ਪਰਸੋਂ ਤੋਂ ਉਰੇ ਦੀ ਹੈ ਜਾਂ ਕੋਈ ਹੋਰ ਡਿਸੀਜਨ?
ਨਹੀਂ, ਸ਼ਾਮ ਦੇ ਅਸੀਂ 3, 3:30 ਵਜੇ ਸਾਡੀ ਇਹ ਸਮਾਪਤੀ ਹੋ ਜਾਊਗੀ। ਉਸ ਤੋਂ ਬਾਅਦ ਅਸੀਂ ਘਰਾਂ ਚੱਲ ਜਾਵਾਂਗੇ।
ਜੀ
ਉਸ ਤੋਂ ਬਾਅਦ ਐਸਕੇਐਮ ਦੁਬਾਰਾ ਮੀਟਿੰਗ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਉਲੀਕੇਗਾ, ਉਹਦੇ ਤੇ ਫਿਰ ਅਸੀਂ ਪਹਿਰਾ ਦੇਵਾਂਗੇ।
ਚਲੋ, ਲੱਖੋਵਾਲ ਸਾਹਿਬ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਮੁੱਖ ਤੌਰ ਤੇ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਦੱਸੀਆਂ ਨੇ, ਪਰ ਐਮਐਸਪੀ ਦੀ ਮੰਗ ਪਿਛਲੇ 5 ਜਿਹੜੇ ਸਾਲਾਂ ਤੋਂ ਚੱਲੀ ਆ ਰਹੀ ਆ ਤੇ ਅੱਜ ਵਰ੍ਹੇਗੰਢ ਜਿਹੜਾ ਕਿਸਾਨ ਅੰਦੋਲਨ ਦੀ ਮਨਾਈ ਜਾ ਰਹੀ ਆ, ਤੇ ਹੋਰ ਵੀ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ।